ਬੜਾ ਆ ਜਾਓ, ਆ ਜਾਓ ਮਾਸ਼ਾ ਸਿੰਘ ਆਪਣੇ ਇਹਨਾਂ ਦੇ ਨਾਮ ਤੇ ਜੀ ਬੜਾ ਮੈਂ ਇਹ ਵੀ ਅਨਾਉਂਸ ਕਰਦੀ ਹਾਂ ਕਿ 26 ਜਨਵਰੀ ਤੇ ਸਾਡੇ ਵੱਲੋਂ ਖਾਸ ਤੌਰ ਤੇ ਇਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ। ਇਹਨਾਂ ਨੇ ਬੱਚਿਆਂ ਦੀ ਜਾਨ ਬਚਾਈ ਹੈ, ਬਹੁਤ ਸਾਰੀਆਂ ਜਾਨਾਂ ਮਾਸ਼ਾ ਸਿੰਘ ਨੇ ਬਚਾਈਆਂ ਔਰ ਖਾਸ ਤੌਰ ਤੇ ਪ੍ਰਸ਼ਾਸਨ ਵੱਲੋਂ, ਮੈਂ ਆਪਦੇ ਵੱਲੋਂ ਵੀ ਕੁਛ ਜਿੰਨੀ ਵੀ ਮਦਦ ਹੋ ਸਕੀ ਮੈਂ ਵੀ ਮਾਸ਼ਾ ਸਿੰਘ ਦੀ ਕਰੂੰਗੀ ਔਰ ਇਨਾਮ ਇਹਨਾਂ ਨੂੰ ਜ਼ਰੂਰ ਅਸੀਂ ਦਿਵਾਵਾਂਗੇ, ਜਿਸ ਤਰ੍ਹਾਂ ਇਹਨਾਂ ਨੇ ਮਾਨਵਤਾ ਦੇ ਹੱਕ ਦੇ ਵਿੱਚ ਕਾਰਜ ਕੀਤਾ ਹੈਗਾ। ਸੋ ਜਥੇਬੰਦੀ ਨੂੰ ਵੀ ਮੇਰੀ ਬੇਨਤੀ ਹੈ ਕਿ ਆਪਾਂ ਹੁਣ ਜਿਹੜਾ ਹੈਗਾ ਆਪਣੇ ਇਸ ਕਾਰਜ ਨੂੰ ਆਪਾਂ ਸਿੱਧ ਕਰੀਏ ਜ਼ਖਮੀ ਪਰਿਵਾਰਾਂ ਦੇ ਨਾਲ। ਭਾਸ਼ਾ ਦੀ
ਬਾਈ ਜੀ, ਮਾਸ਼ਾ ਸਿੰਘ ਹੈ, ਡੱਬੀਆਂ ਵਾਲੀ ਸ਼ਰਟ ਪਾਈ ਹੈ, ਜਿਹੜੇ ਨੇ ਮਫਲਰ ਗਲੇ ਦੇ ਵਿੱਚ ਪਾਇਆ। ਇਹਨੇ ਬੰਦੇ ਨੇ ਜਾਨ ਬਚਾਈ ਸੀ ਉਹਦੇ ਸਵਾਰੀਆਂ ਦੀ, ਜਦੋਂ ਬੱਸ ਪਲਟੀ ਸੀ NGK ਡਰੋਨ ਦੇ ਵਿੱਚ। ਇਹਨੇ ਪੂਰੀ ਸੇਵਾ ਕਰੀ ਹੈ ਵਿਚਾਰੇ ਨੇ। ਤੇ ਉਦੋਂ ਜਿੱਦੇ ਧਰਨਾ ਲਾਇਆ ਸੀ ਹਸਪਤਾਲ ਦੇ ਵਿੱਚ ਤਲਵੰਡੀ ਸਾਬੋ, ADC madam ਨੇ ਬਠਿੰਡਾ ਤੋਂ, ਉਹਨਾਂ ਨੇ ਕਿਹਾ ਸੀ ਮਾਸ਼ਾ ਸਿੰਘ ਨੂੰ ਬੁਲਾ ਕੇ ਕੋਲੇ ਵੀ 26 ਤਰੀਕ ਨੂੰ ਤੈਨੂੰ ਸਨਮਾਨਿਤ ਕੀਤਾ ਜਾਊਗਾ ਤੇ ਮੇਰੇ ਵੱਲੋਂ ਕੁਛ ਦਿੱਤਾ ਜਾਊਗਾ ਤੈਨੂੰ ਮੁਆਵਜ਼ਾ। ਤੇ ਨਾ ਤਾਂ ਇਹਨੂੰ ਵਿਚਾਰੇ ਨੂੰ ਸਨਮਾਨਿਤ ਕੀਤਾ, ਨਾ ਇਹਨੂੰ ਬੁਲਾਇਆ 26 ਜਨਵਰੀ ਨੂੰ। ਤੇ ਇਹ ਮੈਨੂੰ ਸਾਰਾ ਦੱਸ ਰਿਹਾ ਸੀ ਭਰਾ, ਅੱਜ ਵੀ ਆਇਆ ਸੀ ਇਹ ਜੀਵਨ ਸਿੰਘ ਵਾਲਾ, ਜਿਹੜੀਆਂ ਅੱਠ ਮੌਤਾਂ ਹੋਈਆਂ ਸੀ ਉਸ ਦਿਨ, ਉਦੋਂ ਇਹ ਅੱਜ ਸੇਵਾ ਤੇ ਆਇਆ ਸੀ, ਇਹ ਵੀ ਸਾਰੀ ਗੱਲ ਦੱਸੂਗਾ। ਹੁਣ ਆਪਾਂ ਬਾਈ ਮਾਸ਼ਾ ਸਿੰਘ ਤੋਂ ਪੁੱਛਾਂਗੇ ਵੀ ਕੀ ਕਾਰਨ ਹੋਇਆ, ਤੇ ਬਾਕੀ ਸਰਪੰਚ ਸਾਹਿਬ ਹੈ ਪਿੰਡ ਜੀਵਨ ਸਿੰਘ ਵਾਲਾ ਦੇ, ਇਹਨਾਂ ਨੂੰ ਪਤਾ ਹੈ, ਸਿਕੰਦਰ ਸਿੰਘ ਪ੍ਰਧਾਨ ਆ NGK, ਤੇ ਇਹਨਾਂ ਨੂੰ ਸਾਰੇ ਕਾਰਨ ਜਿਹੜੇ ਸੀਗੇ ਉਹਨਾਂ ਨੂੰ ਪਤਾ ਸੀ, ਉਸ ਟਾਈਮ ਉੱਥੇ ਸੀਗੇ ਇਹ ਮੌਜੂਦ। ਤੇ ਬਾਈ ਮਾਸ਼ਾ ਜੀ, ਦੱਸੋਗੇ ਵੀ ਕੀ ਕਾਰਨ ਹੋਇਆ ਜਿਹੜਾ ਸੜਕ ਹਾਦਸਾ ਹੋਇਆ ਉਦੋਂ ਬੱਸ ਪਲਟੀ ਹੈ?
ਹਾਂਜੀ।
ਕੀ ਕਾਰਨ ਹੋਇਆ?
ਕਾਰਨ ਤਾਂ ਜੀ ਕੁਛ ਤਾਂ ਬਾਰਿਸ਼ ਦਾ ਕਰਕੇ ਵੀ ਹੋ ਸਕਦਾ, ਜਾਂ ਕੋਈ ਮੰਨ ਲਓ ਕਿ ਬਰਾਬਰ ਚੀਜ਼ ਆ ਗਈ। ਜਿਵੇਂ ਮਤਲਬ ਪਹਿਲਾਂ ਤੋਂ ਆਪਾਂ ਪਿੰਡ ਦਾ ਧੰਨਵਾਦ ਕਰਦੇ ਹਾਂ ਜੀਵਨ ਸਿੰਘ ਵਾਲੇ ਦਾ, ਸਰਪੰਚ ਸਾਹਿਬ ਖੜੇ ਆ, ਬੱਚਾ ਬੱਚਾ ਕਲੱਬ ਦਾ ਪਹੁੰਚਿਆ ਉੱਥੇ। ਤੇ ਇਸ ਪਿੰਡ ਦਾ ਅੱਜ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ, ਪਾਠ ਧਰਾਉਣ ਦਾ, ਵਾਹਿਗੁਰੂ ਦੇ ਚਰਨ ਆਤਮਾ ਨੂੰ ਸ਼ਾਂਤੀ ਹੈ ਨਾ, ਬਹੁਤ ਵੱਡਾ ਸਹਿਯੋਗ ਦਿੱਤਾ ਉਦਣ ਵੀ। ਬੱਸ ਦਾ ਹਾਦਸਾ ਤੇ ਇਹੀ ਹੈ ਜੀ, ਮਤਲਬ ਜਦੋਂ ਪਲਟ ਗਈ ਬੱਸ, ਮੈਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ।
ਅੱਛਾ।
ਹਾਂ, ਸੀਸਾ।
ਤੁਸੀਂ ਬੱਸ ਦੇ ਵਿੱਚ ਹੀ ਸੀਗੇ?
ਹਾਂਜੀ, ਵਿੱਚ ਸਵਾਰ ਸੀ।
ਅੱਛਾ।
ਹਾਂਜੀ।
ਵੀ ਕਿੰਨੀਆਂ ਕੁ ਤੁਹਾਡੇ ਸਾਹਮਣੇ ਮੌਤਾਂ ਹੋਈਆਂ, ਕਿੰਨੀਆਂ ਕੁ ਉਦੋਂ?
ਉਸ ਟਾਈਮ ਦੇ ਵਿੱਚ ਮੰਨ ਲਓ ਜੀ ਜਿਹੜੀਆਂ ਮੌਤਾਂ ਹੋਈਆਂ, ਮੈਂ ਬਾਹਰ ਨਿਕਲਿਆ, ਮੈਂ ਪੰਜ ਕੁ ਤਾਂ ਆਪਦੇ ਹੱਥੀਂ ਦੇਖ ਲਈਆਂ ਸੀ ਜੀ। ਜਿਵੇਂ ਮੰਨ ਲਓ ਹੁਕਮ ਵਾਲੀ ਤੋਂ ਸੀਗਾ ਇੱਕ, ਉਹ ਕੁੜੀ ਸੀਗੀ, ਇੱਕ ਇੱਧਰੋਂ ਬਿਹਾਰ ਚੋਂ ਸੀਗਾ, ਇੱਕ ਜਵਾਕੜੀ ਛੋਟੀ ਜਿਹੀ, ਉਹਨਾਂ ਦੀ ਨੂੰਹ ਗੁਜ਼ਰ ਗਈ।
ਹਾਂਜੀ।
ਹਾਂ, ਉਹ ਦੇਖ ਆਇਆ ਸੀ ਮੈਂ, ਰਿਪੋਰਟ ਦੇ ਦਿੱਤੀ ਸੀ, ਮੈਂ ਪੰਜ ਹੀ ਦਿੱਤੀ ਸੀ ਆ ਕੇ।
ਉਹਦਾ ਤੁਹਾਨੂੰ ਪਤਾ ਲੱਗ ਗਿਆ ਸੀ ਮੌਤ ਹੋ ਗਈ ਇਹਨਾਂ ਦੀ।
ਹਾਂਜੀ, ਹਾਂਜੀ।
ਤੇ ਬਾਕੀ ਬਚਾਅ ਦਾ ਖੇਚਲ ਕਰੀ ਬਚਾਉਣ ਦੀ।
ਹਾਂਜੀ, ਹਾਂਜੀ। ਵੱਧ ਤੋਂ ਵੱਧ ਬਚਾਅ ਦੇ ਪਹਿਲਾਂ ਚ ਨਿਕਲ ਗਏ, ਸੀਸੇ ਤੋੜਨ ਦੀ ਕੋਸ਼ਿਸ਼ ਕਰੀ ਹੈ ਜੀ ਮੈਂ। ਜਿੰਨੇ ਵੀ ਬੱਚੇ ਸੀਗੇ, ਪਹਿਲਾਂ ਬੱਚੇ ਚੱਕਣ ਦੀ ਕੋਸ਼ਿਸ਼ ਕਰੀ ਹੈ।
ਅੱਛਾ, ਅੱਛਾ।
ਹਾਂਜੀ।
ਅੱਗੇ ਜਿਹੜਾ ਕੁਛ ਮੰਨ ਲਓ ਪਿੰਡ ਦਾ ਫੇਰ ਆਪਾਂ ਧੰਨਵਾਦ ਕਰਦੇ ਹਾਂ।
ਹਾਂ, ਉਹ ਕਾਰਨ ਤਾਂ ਸਾਰਾ ਮੰਨ ਲਓ ਮੀਂਹ ਦੇ ਕਾਰਨ ਹੀ ਸੀ।
ਹਾਂ, ਬਾਰਿਸ਼ ਦੇ ਕਾਰਨ ਹੀ ਹੋਇਆ ਜੀ।
ਹਾਂ।
ਜਿਵੇਂ ਹੁਣ ਆਪਾਂ ਐਵੇਂ
ਇੱਕ ਜੇ ਆਪਾਂ ਦੇਖੀਏ, ਪੁਲ ਦੇਖੀਏ ਵੀ ਆਹ ਜੇ ਮੰਨ ਲਓ ਆਹ ਰੋਡ ਹੈ ਜਿਹੜੀ ਮੇਨ ਰੋਡ ਜਾ ਰਹੀ ਹੈ, ਇਹ ਆਹ ਜਿਹੜੀ ਚਿੱਟੀ ਪੱਟੀ ਹੈ ਦੋਨੇ ਸਾਈਡਾਂ ਤੇ, ਇਹ ਚਿੱਟੀ ਪੱਟੀ ਦਾ ਜਿਹੜਾ ਵਿਚਕਾਰਲਾ ਹਿੱਸਾ ਹੈ, ਇੰਨਾ ਹੀ ਬਾਈ ਇਹ ਚੌੜਾ ਹੋਇਆ ਪੁਲ ਜਿਹੜਾ ਸਾਰਾ ਦੇਖਿਆ ਹੋਇਆ ਮੇਰਾ ਉਹ। ਤੇ ਪੁਲ ਦਾ ਵੀ ਇਹ ਹੁਣ ਗਾਹਾਂ ਇਹਨਾਂ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਹੁੰਦਾ ਨਾ ਵੀ ਜਿਹੜਾ ਪੁਲ ਚੌੜਾ ਨਹੀਂ ਕਰ ਸਕਦੇ, ਜਦੋਂ ਹਾਦਸੇ ਇੰਨੇ ਇੰਨੇ ਹੋ ਰਹੇ ਨੇ, ਜਦੋਂ ਆਪਦੇ ਨਾਲ ਬੀਤਦੀ ਹੈ ਕੋਈ ਵੀ ਬੰਦਾ ਉਦੋਂ ਪਤਾ ਲੱਗਦਾ। ਸਾਰੇ ਕਾਰਨ ਇਹ ਵੀ ਹੋ ਸਕਦੇ ਨੇ। ਤੇ ਬਾਕੀ ਹੁਣ ਵੀ ਜਿਹੜੇ ਭੋਗ ਪਏ ਨੇ ਸਾਰਿਆਂ ਦੇ ਵੀ, ਜਿਹੜੇ ਸੁਰਗਵਾਸੀ ਹੋ ਗਏ ਇੱਕ ਤਰ੍ਹਾਂ ਦੇ, ਬਸ ਉੱਥੇ ਵੀ ਭੋਗਾਂ ਤੇ ਵੀ ਗਏ ਹੋ ਤੁਸੀਂ ਕਦੇ?
ਹਾਂਜੀ ਹਾਂਜੀ, ਜਿਵੇਂ ਹੁਕਮ ਵਾਲੀ ਹੋ ਗਿਆ ਜੀ, ਇੱਥੇ ਡਰਾਈਵਰ ਦੇ ਜੀ, ਤੇ ਆ ਇਸ ਪਿੰਡ ਜੌਨਸ ਵਾਲਾ ਜੀ।
ਹਾਂ, ਡਰਾਈਵਰ ਦਾ ਪਿੰਡ ਬਲਕਾਰ ਸਿੰਘ ਦਾ ਕਿਹੜਾ ਪਿੰਡ ਸੀਗਾ?
ਕੋਟ ਧਰਮੂ ਸੀ।
ਕੋਟ ਧਰਮੂ।
ਹਾਂਜੀ, ਕੰਡਕਟਰ ਦਾ ਹੀ ਪਤਾ ਲੈ ਕੇ ਆਇਆ ਝੰਡੂ ਕੇ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਜਿਹੜੇ ਪਰਿਵਾਰ ਨਹੀਂ ਧਿਆਨ ਚ ਰਹੇ, ਉੱਥੇ ਨਹੀਂ ਪਹੁੰਚਿਆ ਜੀ।
ਠੀਕ। ਤੇ ਚਲੋ
ਬਾਕੀ ਆਪਾਂ ਜ਼ਿਆਦਾਤਰ ਪੰਚਾਇਤ ਖੜੀ ਹੈ ਇਹਨਾਂ ਦੇ ਸਹਿਯੋਗ ਦੇ ਨਾਲ ਕਿ ਬੀਬਾ ਬਲਜਿੰਦਰ ਕੌਰ ਨੂੰ ਪਹਿਲਾਂ ਵੀ ਐਮਪੀ ਰਹਿ ਗਈ, ਕੋਈ ਆਪਾਂ ਮੰਨ ਲਾ ਇਹ ਨਹੀਂ ਕਹਿੰਦੇ ਕਿ ਆਪਾਂ ਪਾਰਟੀ ਦੇ ਵਿਰੁੱਧ ਚੱਲਦੇ ਆ ਕਿਸੇ ਦੇ।
ਹਾਂਜੀ ਹਾਂਜੀ।
ਇਹਨਾਂ ਨੂੰ ਇਹ ਚੀਜ਼ਾਂ ਦਾ ਧਿਆਨ ਦੇਣਾ ਚਾਹੀਦਾ ਜੀ।
ਸਹੀ ਗੱਲ ਹੈ।
ਐਡੇ ਵੱਡੇ ਮੌਕੇ ਤੇ ਮੰਨ ਲਾ ਕਿ ਮੰਤਰੀ ਲੈ ਰੱਖੀ ਹੈ ਪੰਜਾਬ ਸਰਕਾਰ, ਭਗਵੰਤ ਮਾਨ ਨੂੰ ਵੀ ਕਹਿੰਦੇ ਆਪਾਂ ਇਹਨਾਂ ਚੀਜ਼ਾਂ ਤੇ ਧਿਆਨ ਦਿੱਤਾ ਜਾਵੇ ਜੀ, ਹਾਦਸਾ ਨਾ ਹੋਵੇ। ਜਿਵੇਂ ਕਿ ਰੋਡ ਦਾ ਤੁਸੀਂ ਕਿਹਾ ਜੀ ਕਿ ਰੋਡ ਵੱਡਾ ਹੈ, ਪੁਲ ਛੋਟਾ ਹੈ, ਇਹ ਚੀਜ਼ ਜ਼ਿਆਦਾਤਰ ਅਸਲ ਕਿਸੇ ਲੀਡਰ ਦਾ ਬੱਚਾ ਹੋਵੇ ਨਾ ਵਿੱਚ, ਫਿਰ ਪਤਾ ਲੱਗਦਾ।
ਪੁਲ ਛੋਟਾ ਹੈ, ਹਾਂ, ਫੇਰ ਪਤਾ ਲੱਗਦਾ।
ਸੱਚਾਈ ਇਹ ਹੈ।
ਸੱਚਾਈ।
ਹਾਂਜੀ, ਬਲਜਿੰਦਰ ਕੌਰ ਨੂੰ ਹਜੇ ਤੱਕ ਵੀ ਧਿਆਨ ਦੇਣਾ ਚਾਹੀਦਾ ਕਿ ਕੀ ਹਾਦਸਾ ਹੋਇਆ ਹੈ। ਪਹਿਲਾਂ ਤੋਂ 5 ਸਾਲ ਵੀ ਪਹਿਲਾਂ ਰਹਿ ਗਏ, ਹੁਣ ਵੀ ਉਹਨਾਂ ਨੂੰ ਹੋ ਗਿਆ। ਇਹ ਚੀਜ਼ 'ਤੇ ਧਿਆਨ ਨਹੀਂ ਦੇ ਰਹੇ ਜੀ।
ਨਹੀਂ ਰਹੇ।
ਕੋਈ ਆਪਾਂ ਕਿਸੇ ਪਾਰਟੀ ਦੇ ਵਿਰੁੱਧ ਨਹੀਂ ਚੱਲਦੇ, ਪਰ ਇਹਨਾਂ ਨੂੰ ਇਹ ਦੇਖਣਾ ਚਾਹੀਦਾ ਕਿ ਮੇਨ ਰੋਡ ਕਿੰਨੀ ਟ੍ਰੈਫਿਕ ਬਠਿੰਡਾ ਚੰਡੀਗੜ੍ਹ ਤੋਂ ਟੱਪਿਆ ਪਿਆ ਜੀ।
ਹਾਂਜੀ।
ਫਿਰ ਇਹ ਚੀਜ਼ਾਂ ਦਾ
ਹੁਣ ਆਪਾਂ ਕੀ ਕੰਮ ਕਰਦੇ ਹਾਂ? ਆਪਾਂ ਹੁਣ ਇੱਥੇ ਕੀ ਕੰਮ ਕਰਦੇ ਹਾਂ ਆਪ?
ਹਾਂਜੀ।
ਆਪ ਕੀ ਕੰਮ ਕਰਦੇ ਹੋ ਤੁਸੀਂ?
ਮੈਂ ਤਾਂ ਮਜ਼ਦੂਰੀ ਕਰਦਾ।
ਮਜ਼ਦੂਰੀ ਦਾ ਕੰਮ ਕਰਦੇ ਹੋ?
ਹਾਂਜੀ।
ਤੇ ਮੰਨ ਲਓ ਟਾਈਮ ਪਾਸ ਵਾਲਾ ਕੰਮ ਹੀ ਆਪਣਾ।
ਹਾਂਜੀ ਹਾਂਜੀ।
ਉਹ ਤਾਂ ਵੀ ਸੇਵਾ ਦੇ ਵਿੱਚ ਸੇਵਾ ਦੇ ਪਰਮਾਤਮਾ ਨੇ ਬਖਸ਼ੀ ਸੀ, ਸੇਵਾ ਕਰ ਰਹੇ ਸੀ।
ਹਾਂਜੀ, ਹਾਂਜੀ। ਸਹੀ ਹੈ ਜੀ।
ਤੇ
ਬਾਕੀ ਸੇਵਾ ਕਰਦੇ ਆ ਜੀ, ਹੁਣ ਪਿੰਡ 'ਚ ਕੋਈ ਚੱਲ ਮੈਸਾ, ਜਿਵੇਂ ਹੁਣ ਮੁੰਡਾ ਇੱਕ ਐਵੇਂ ਦੇ ਵਿੱਚ ਦਾਖਲ ਹੈ, ਬਲੱਡ ਦਾ ਮਰੀਜ਼ ਹੈ ਇੱਕ, ਪਹਿਲਾਂ ਐਕਸਪਾਇਰ ਹੋ ਗਿਆ।
ਅੱਛਾ ਜੀ।
ਪਿੰਡ ਦੇ ਵਿੱਚੋਂ ਬਾਸ ਇਕੱਠੀ ਕਰਨੀ ਹੈ, ਜਿਵੇਂ ਅੱਜ ਸਰਪੰਚ ਸਾਹਿਬ ਹੋਰਾਂ ਨੇ ਕਿੱਡਾ ਰਲ ਮਿਲ ਕੇ ਸਾਰਾ ਮਤਲਬ ਜਿਵੇਂ ਲਾ ਲਓ ਕਿ ਡਰਾਈਵਰ ਵੀਰਾਂ ਨੇ।
ਇਹ ਸੇਵਾ ਦੇ ਵਿੱਚ ਐ ਨਾ ਬਾਈ ਜੀ ਵੀ ਮੰਨ ਲਓ ਤੁਸੀਂ ਕਿਸੇ ਦੇ ਭੋਗ ਤੇ ਜਾ ਕੇ ਤੁਸੀਂ ਕੀ ਲੈਣਾ ਸੀ?
ਹਾਂਜੀ।
ਅੱਜ ਇੱਥੇ ਰੂਹ ਦੀ ਸ਼ਾਂਤੀ ਲਈ।